ਮੋੜ ਮੋੜ ਮੈਂ ਨਾ ਤੁਹਾਨੂੰ ਉੱਥੇ ਲੈ ਕੇ ਚੱਲਦਾ। ਆਹ ਦੇਖੋ, ਤੁਸੀਂ ਬੰਦ ਤੋਂ ਅੰਦਰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆ, ਜਿੱਥੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਵਗਦਾ ਰਿਹਾ ਜਿੰਨਾ ਘਰਾਂ 'ਚ, ਉਹਨਾਂ ਘਰਾਂ 'ਚ ਲੈ ਕੇ ਚੱਲਦਾ ਤੁਹਾਨੂੰ। ਜ਼ਮੀਨਾਂ ਤਾਂ ਅਜੇ ਵੀ ਪਾਣੀ 'ਚ ਆ, ਉਹ ਘਰਾਂ 'ਚ ਆਪਾਂ ਚੱਲਦੇ ਆ, ਦੇਖਦੇ ਹੁਣ ਕੀ ਹਾਲਾਤ ਆ। ਉਹ ਸਾਹਮਣੇ ਹੂੰ ਆ ਉਹ ਉੱਥੋਂ ਤੱਕ ਪਾਣੀ ਸੀ।
ਆਹ ਤਾਂ ਕਾਫੀ ਪਾਣੀ ਸੱਤ ਅੱਠ
ਆ ਦੇਖੋ ਬਾਬਾ, ਇੱਥੇ ਤਾਂ ਸੱਤ ਅੱਠ ਫੁੱਟ ਪਾਣੀ ਹੋਊ,
ਜ਼ਿਆਦਾ ਜੀ।
ਜ਼ਿਆਦਾ
ਜ਼ਿਆਦਾ ਹੋਊਗਾ ਜੀ।
ਹਾਂਜੀ ਹਾਂਜੀ, ਆਹ ਦਸ ਫੁੱਟ
ਜ਼ਿਆਦਾ ਹਾਂ,
ਠੀਕ ਹੈ, ਠੀਕ ਹੈ।
ਦਸ ਫੁੱਟ ਤੋਂ ਉੱਪਰ।
ਉੱਪਰ ਪਾਣੀ ਆ ਜਿਹੜਾ।
ਦਸ ਫੁੱਟ ਤੋਂ ਉੱਪਰ ਸੀਗਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਸਾਹਮਣੇ ਘਰ ਕਿਹਦਾ ਜੀ ਉਹ?
ਕਿਹੜਾ?
ਆਹ ਵਾਲਾ ਸਾਹਮਣੇ।
ਇਹ ਸਾਡਾ ਹੈ।
ਅੱਛਾ ਜੀ,
ਅੱਛਾ ਅੱਛਾ।
ਹਾਂਜੀ, ਇਹ ਮੇਰੇ ਭਰਾ ਦਾ, ਵਿੱਚ ਵਿਚਾਲੇ ਮੇਰਾ ਆ।
ਅੱਛਾ ਜੀ, ਇਹ ਤੁਹਾਡੇ ਘਰ ਆ ਸਾਰੇ।
ਹਾਂਜੀ ਹਾਂਜੀ।
ਚਲੋ ਆਪਾਂ ਤੁਹਾਡੇ ਘਰ ਚੱਲ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਆਪਾਂ ਅੱਜ ਮਾਲਵੇ ਜ਼ਿਲ੍ਹੇ ਦੇ ਵਿੱਚ ਸੀਗੇ, ਮਾਲਵੇ ਏਰੀਏ ਦੇ, ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਇਹ ਪਿੰਡ ਆ ਦੇਖੋ, ਜਿਹੜੇ ਹੜ੍ਹ ਦੀ ਮਾਰ ਚ ਆਏ। ਇਹ ਪਿੰਡਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਉਹ ਆਪਾਂ ਦੇਖ ਰਹੇ ਹਾਂ। ਤੇ ਬਾਕੀ ਨਾ ਆਪਾਂ ਉਹ ਘਰਾਂ 'ਚ ਅੱਜ ਜਾ ਰਹੇ ਹਾਂ ਜਿੱਥੇ ਦਸ ਦਸ ਫੁੱਟ ਪਾਣੀ, ਛੇ ਛੇ ਸੱਤ ਸੱਤ ਫੁੱਟ ਪਾਣੀ ਰੋਜ਼ ਵਗਦਾ ਸੀ। ਕਦੇ ਦਸ ਫੁੱਟ ਹੋ ਜਾਂਦਾ ਸੀ, ਕਦੇ ਸੱਤ ਫੁੱਟ।
ਆ ਵੀ ਵੇਲੀ।
ਹਾਂ, ਆ ਅੱਗੇ ਘਰ ਆ, ਇਹ ਵੀ ਪਾਣੀ ਸੀਗੇ।
ਇਹ ਸਾਰੇ ਘਰਾਂ 'ਚ ਪਾਣੀ ਪੈ ਚੁੱਕਾ ਹੈ।
ਅੱਛਾ ਜੀ, ਸਾਰਿਆਂ 'ਚ ਪੈ ਗਿਆ ਜੀ।
ਹਾਂਜੀ, ਇਹਨਾਂ ਘਰਾਂ 'ਚ ਸਾਰੇ ਪਾਣੀ ਚੜਿਆ।
ਠੀਕ ਆ, ਵੇਖੋ ਕਿੰਨੇ ਸੋਹਣੇ ਘਰ ਆ। ਆ ਦੇਖੋ ਘਰ ਕਿੰਨੇ ਸੋਹਣੇ। ਇਹ ਕਿੰਨੇ ਘਰ ਆ ਬਾਬਾ ਇੱਥੇ?
ਇਹ ਚਾਰ ਘਰ ਹੈ।
ਚਾਰ ਘਰ ਆ ਜੀ। ਠੀਕ ਆ, ਇਹ ਬਾਬੇ ਹੁਣਾਂ ਦੇ ਘਰ ਆ ਇਹ ਸਾਹਮਣੇ। ਆ ਜ਼ਮੀਨਾਂ 'ਚ ਅਜੇ ਵੀ ਪਾਣੀ ਦੇਖੋ ਤੁਸੀਂ।
ਆਹ ਤਾਂ ਡੂੰਘਾ ਪਾਣੀ ਕਾਫੀ।
ਆਹ ਤਾਂ ਬਹੁਤ ਡੂੰਘਾ ਬਾਬਾ ਪਾਣੀ। ਇਹ ਵੀ ਜ਼ਮੀਨਾਂ ਹੀ ਆ ਤੁਹਾਡੀਆਂ?
ਹਾਂ, ਇਹ ਜ਼ਮੀਨ ਹੈ, ਝਾਂ ਆਪਣੇ ਧਾਨ ਲੱਗਾ ਸੀ, ਆ ਸਾਰੇ ਧਾਨ ਲੱਗੇ ਸੀ।
ਅੱਛਾ, ਇਹ ਸਾਰਾ ਝੋਨਾ ਸੀਗਾ।
ਹਾਂਜੀ।
ਹਾਂਜੀ, ਆ ਆ ਵੀ ਧਾਰ ਆਪਣੀ ਆ ਸਾਰੇ।
ਠੀਕ ਹੈ ਬਾਬਾ, ਠੀਕ ਹੈ, ਠੀਕ ਹੈ। ਤੁਹਾਡੇ ਫਿਰ ਤੁਸੀਂ ਹੋਰ ਫਸਲ ਤਾਂ ਘੱਟ ਹੀ ਬੀਜਦੇ ਜੀ?
ਕਣਕ ਝੋਨਾ ਜੀ।
ਕਣਕ ਝੋਨਾ ਹੀ ਆ।
ਹਾਂਜੀ।
ਆ ਸਾਰੇ ਝੋਨੇ ਦੀਆਂ ਸੀ ਫਸਲਾਂ। ਤੇ ਵੈਸੇ ਬਾਬਾ ਇੱਕ ਗੱਲ ਹੈਗੀ ਆ, ਤੁਹਾਡੇ ਵੈਸੇ ਘਰ ਤੋਂ ਕਿੰਨੀ ਦੂਰ ਆ ਦਰਿਆ?
ਹੁਣ ਆਹ ਹਿਸਾਬ ਲਾ ਲਓ ਵੀ ਉਹ ਸਫੇਦਾਂ ਨਾਲ ਦਰਿਆ ਆ। ਪਹਿਲਾਂ ਤਾਂ ਦੂਰ ਸੀਗਾ,
ਕਿਲੋਮੀਟਰ ਹੋਊਗਾ? ਕਿਲੋਮੀਟਰ ਤੋਂ ਘੱਟ?
ਨਹੀਂ, ਘੱਟ ਆ।
ਪਹਿਲਾਂ ਕਾ ਜ਼ਿਆਦਾ ਸੀ, ਹੁਣ ਇਹ ਨੇੜੇ ਆ ਗਿਆ।
ਹੁਣ ਨੇੜੇ ਆ ਗਿਆ।
ਹਾਂਜੀ।
ਠੀਕ ਹੈ, ਠੀਕ ਹੈ। ਹੁਣ ਤਾਂ ਸਾਰੇ ਏਰੀਏ 'ਚ ਪਾਣੀ, ਥੋੜੇ ਦਿਨ ਹੋ ਗਏ, ਦਸ ਦਿਨ ਹੋ ਗਏ ਪਾਣੀ ਸੁੱਕੇ ਨੂੰ। ਤੇ ਬਾਬਾ ਫਿਰ ਘਰ ਛੱਡਿਆ ਸੀ?
ਘਰ ਮੈਂ ਜੀ ਆਪਣਾ ਬਾ- ਬਾਲ ਬੱਚਾ ਲੈ ਕੇ, ਬੱਚੇ ਦੋਨੋਂ ਸਧਾਰਨ ਹੈ, ਤੇ ਪਸ਼ੂ ਲੈ ਕੇ ਇਹਨਾਂ ਨੂੰ ਮੈਂ ਪਿੰਡ ਚਲਾ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਤੇ ਨਹੀਂ, ਅਜੇ ਘਰੇ ਨਹੀਂ ਹੈਗੇ।
ਨਹੀਂ ਅਜੇ ਆਏ ਨਹੀਂ ਘਰੇ ਤੁਸੀਂ? ਪਿੰਡ ਰਹਿੰਦੇ? ਪਿੰਡ ਕਿਹਦੇ ਘਰੇ ਰਹਿੰਦੇ?
ਪਿੰਡ ਮਤਲਬ ਥਾਂ ਥੋੜਾ ਜਿਹਾ ਲਿਆ ਆ।
ਅੱਛਾ, ਤੇ ਪਸ਼ੂ?
ਹਾਂਜੀ, ਪਿਛਲੇ ਸਾਲ। ਹਾਂਜੀ, ਪਸ਼ੂ ਵੀ ਉੱਥੇ ਆ, ਪਸ਼ੂ ਮੇਰੇ ਭਰਾ ਦਾ ਘਰ ਆ ਉੱਥੇ ਬੱਧੇ, ਆਪਦਾ ਥਾਂ ਨਹੀਂ ਹੈ।
ਪਸ਼ੂ ਇੱਥੇ ਫਿਰ ਡਰਦੇ ਨਹੀਂ ਅਜੇ ਆਉਂਦੇ ਵੀ ਪਾਣੀ ਆ ਵੀ ਸਕਦਾ ਰਾਤ ਭਰ?
ਡਰਦੇ ਡਰਦੇ। ਹਾਂਜੀ, ਕੋਈ ਹੁਣ ਰਾਤ ਆ ਅਸੀਂ ਸਮਾਨ ਕੱਢਿਆ ਇੱਥੋਂ।
ਅੱਛਾ, ਨਹੀਂ ਤੁਹਾਨੂੰ ਕਿਤੇ ਪਤਾ ਲੱਗਿਆ ਵੀ ਪਾਣੀ ਆ?
ਹਾਂਜੀ, ਰਾਤ ਸਾਨੂੰ ਡਰ ਲੱਗਦਾ ਸੀ ਨਾ, ਇੱਥੋਂ ਪਾਣੀ ਜ਼ਿਆਦਾ ਫੁੱਲ ਸੀ।
ਠੀਕ ਆ, ਠੀਕ ਆ। ਇਹ ਬਾਬੇ ਉਹਨਾਂ ਨੂੰ ਅਜੇ ਵੀ ਡਰ ਲੱਗ ਰਿਹਾ, ਅਜੇ ਇਹ ਪਿੰਡ ਰਹਿ ਰਹੇ ਆ, ਜਿੰਨੇ ਵੀ ਘਰ ਆ, ਇਹ ਕਹਿੰਦੇ ਵੀ ਹੋ ਸਕਦਾ ਰਾਤ ਨੂੰ ਇਧਰੋਂ ਪਾਣੀ ਆ ਜੇ ਤੇ ਅਸੀਂ ਰੁੜ ਨਾ ਜਾਈਏ।
ਹਾਂਜੀ
ਆ ਬਾਬਾ, ਆ ਬੇੜੀ ਰੱਖੀ ਤੁਸੀਂ, ਚਲਾ ਲੈਨੇ?
ਹਾਂਜੀ, ਬੇੜੀ। ਬੱਚੇ ਆ, ਚਲਾ ਚਲੂ ਦਾ ਭਤੀਜਾ ਮੇਰਾ।
ਅੱਛਾ, ਇਹ ਫਿਰ ਲੰਘਦੇ ਹੋਣੇ ਨਾ ਤੁਸੀਂ।
ਹਾਂਜੀ
ਆਹ ਦੇਖੋ ਤੁਸੀਂ ਬੰਨ ਤੋਂ, ਉਹ ਵੀ ਇਹਨਾਂ ਦੇ ਭਰਾ ਭਰੂ ਸੀਗੇ ਸਾਰੇ। ਤੇ ਆਹ ਰਸਤੇ 'ਚ ਕਿੰਨਾ ਕਿੰਨਾ ਪਾਣੀ ਹੋਊਗਾ।
ਹਾਂਜੀ,
ਆਹ ਘਰ ਹੈ ਜੀ ਤੁਹਾਡਾ?
ਇਹ ਮੇਰੇ ਭਰਾ ਦਾ ਆ।
ਠੀਕ ਹੈ ਜੀ, ਠੀਕ ਆ,
ਹਾਂਜੀ, ਇਹੀ ਹਾਲ ਤਾਂ ਸਾਰਿਆਂ ਦੇ ਇੱਕੋ ਹੀ ਹੈ।
ਠੀਕ ਆ।
ਹਾਂਜੀ, ਆਹ ਦੇਖੋ, ਆਹ ਸਾਰੀ ਤੂੜੀ ਥੱਲਿਓਂ ਗਲੀ ਪਈ ਹੈ।
ਹੂੰ, ਇੱਥੋਂ ਤੱਕ ਪਾਣੀ ਸੀ ਉੱਚਾ।
ਪਾਣੀ ਇੱਧਰ ਆ, ਇੱਥੋਂ ਤੱਕ ਆਇਆ ਜੀ, ਆਹ ਉੱਥੋਂ ਤੱਕ ਪਾਣੀ ਸੀ।
ਅੱਛਾ, ਆਹ ਤੂੜੀ ਖਰਾਬ ਹੋ ਗਈ।
ਹਾਂ, ਸਾਰੀ ਤੂੜੀ ਗਲੀ ਹੈ।
ਆਹ ਸਾਰਾ ਪਾਣੀ ਸੀ ਉੱਥੋਂ ਤੱਕ, ਇੱਥੋਂ ਤੱਕ।
ਹਾਂਜੀ ਹਾਂਜੀ, ਆਹ ਥੱਲੇ ਪਾਣੀ ਸੀ। ਆ ਪਸ਼ੂ ਜਿਹੜੇ ਪਾਣੀ 'ਚ ਖੜੇ ਰਹੇ।
ਠੀਕ ਹੈ ਜੀ। ਸੀਗਾ ਬਾਬਾ ਜੀ ਕਹਿੰਦੇ ਤੇ ਅਜੇ ਘਰ ਕਿੰਨਾ ਉੱਚਾ ਏ ਹਨਾ, ਵੀ ਉਸ ਜਗ੍ਹਾ
ਹਾਂ, ਆ ਜੋ ਫਰਸ਼ਾਂ ਬਹਿ ਗਈਆਂ।
ਅੱਠ ਦਸ ਫੁੱਟ, ਅੱਠ ਦਸ ਫੁੱਟ ਘਰ ਉੱਚਾ ਹੈਗਾ।
ਆ ਦੇਖੋ ਅੰਦਰੋਂ ਅੰਦਰੋਂ ਕੰਧਾਂ ਵੀ ਸਾਰੀਆਂ ਬਹਿ ਚੁੱਕੀਆਂ
ਤੇ ਫਿਰ ਵੀ ਉਹ ਜ਼ਮੀਨਾਂ ਤੁਹਾਨੂੰ ਦਿਖਾਉਣਾ ਮੈਂ ਪਿੱਛੇ, ਉਹ ਜ਼ਮੀਨਾਂ ਤੋਂ ਘਰ ਦੀ ਜਗ੍ਹਾ ਕਿੰਨੀ ਉੱਚੀ ਆ। ਆਹ ਦੇਖੋ ਜ਼ਮੀਨਾਂ ਪੰਜ ਛੇ ਫੁੱਟ ਆਹ ਜਗ੍ਹਾ ਉੱਚੀ ਆ, ਚਾਰ ਪੰਜ ਫੁੱਟ ਹੋਰ ਅੱਗੇ, ਮਤਲਬ ਦਸ ਫੁੱਟ ਘਰ ਉੱਚਾ ਹੋਊਗਾ ਜ਼ਮੀਨਾਂ ਤੋਂ। ਇਹ ਵੀ ਤਾਂ ਪਾਇਆ ਬਾਬਾ ਤੁਸੀਂ ਵੀ ਹਨਾ ਪਾਣੀ ਦਾ ਕਰਕੇ, ਫਿਰ ਵੀ ਸਾਰਾ ਕੁਝ ਖਰਾਬ ਹੋ ਗਿਆ।
ਵੀ। ਹਾਂ, ਪਾਣੀ ਤੋਂ ਡਰਦੇ ਆਂ।
ਪਸ਼ੂ ਕੱਢ ਲਏ ਸੀ ਇੱਥੋਂ?
ਪਸ਼ੂ ਅਖੀਰ ਜਾਣ ਕੇ ਕੱਢੇ ਜੀ।
ਅੱਛਾ ਜੀ,
ਆ ਵੇਖੋ ਕੰਧਾਂ ਅ, ਪਾਰ ਰੋਕੀ ਦੀਆਂ, ਫਿਰ ਦੁਬਾਰਾ ਸਾਰੇ ਆ ਫਰਸ਼ਾਂ ਸੀ।
ਸਤਿ ਸ਼੍ਰੀ ਅਕਾਲ।
ਹੁਣ ਥੋੜਾ ਰਾਤ ਨੂੰ ਘਟਿਆ,
ਹੂੰ ਹੂੰ ਹੂੰ
ਸਿਰਫ ਪਾਣੀ ਤੋਂ ਸਾਨੂੰ ਜ਼ਿਆਦਾ ਡਰ ਹੈ।
ਅੱਛਾ ਜੀ।
ਇਹ ਇੱਕੋ ਢਾਹ ਜਿਹੜੀਆਂ ਢਾਹ ਦਾ ਜੇ ਮਾੜਾ ਜਿਹਾ ਕਿ- ਕੋਈ ਦਸ ਕਰਮਾ ਗਾਂਹ ਹੋ ਗਿਆ ਤੇ ਆਹ ਤਾਂ ਸਾਰਾ ਦਰਿਆ ਬਣਿਆ ਬਣਿਆ।
ਹੂੰ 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 ਹਾਂਜੀ, ਉਹ ਜ਼ਮੀਨਾਂ ਵੀ ਇਹਨਾਂ ਦੀਆਂ ਸਾਰੀਆਂ ਉਹ ਡੇਗ ਰਿਹਾ ਨਾ ਦਰਿਆ।
ਹਾਂ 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 ਹਾਂ
ਠੀਕ ਹੈ, ਠੀਕ ਹੈ। ਤੇ ਹੈ ਵੀ ਹੁਣ ਸਿੱਧਾ ਹੋ ਗਿਆ ਬਾਬਾ, ਇੱਥੋਂ ਸਿੱਧਾ ਹੋ ਗਿਆ ਤੁਹਾਡੇ ਘਰਾਂ ਨੂੰ ਸਿੱਧਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਿੱਧਾ ਜੀ, ਬਿਲਕੁਲ।
ਇੱਥੇ ਕਿੰਨੇ ਘਰ ਆ?
ਅਸੀਂ ਤਿੰਨ ਘਰ ਆ ਜੀ, ਤਿੰਨੇ ਭਰਾ ਆ।
ਠੀਕ ਹੈ ਜੀ, ਤਿੰਨੇ ਭਾਈ ਹੋ ਤੁਸੀਂ?
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਦਿਨ ਲਗਭਗ ਕਿੰਨੇ ਦਿਨ ਬਾਹਰ ਰਹੇ ਤੁਸੀਂ?
ਸਾਨੂੰ ਮਹੀਨਾ ਹੀ ਹੋ ਗਿਆ ਜੀ ਬਾਹਰ, ਮਹੀਨੇ ਉਸ ਗਿਣ ਲਓ ਉੱਪਰ ਹੀ ਚੱਲ ਰਿਹਾ ਟਾਈਮ।
ਹੁਣ ਵੀ ਬਾਹਰ ਹੀ ਆ?
ਹਾਂ, ਅਜੇ ਵੀ ਬਾਹਰ ਹੈ। ਇਹ ਹੁਣ ਮਤਲਬ ਵੀ ਆ ਮਾਲ ਦਾ ਕਰਕੇ ਇੱਥੇ ਫਿਰ
ਤੇ ਇੱਥੇ ਹੁਣ ਪਸ਼ੂਆਂ ਨੂੰ ਕੀ ਪਾਉਂਦੇ?
ਬਸ ਆਹ ਕੁਛ ਚਾਰਾ ਜਿਹੜਾ ਮਿਲਿਆ ਮਾੜਾ ਮੋਟਾ, ਬਾਕੀ ਤੂੜੀ ਗਤਾਵਾ, ਬਸ ਇਹੀ ਚੀਜ਼ਾਂ। ਹੋਰ ਪ- ਹਰਾ ਤਾਂ ਹੈ ਨਹੀਂ ਬਿਲਕੁਲ।
ਹੂੰ ਜਿਹੜੀਆਂ ਹੁਣ ਆ ਤੁਹਾਡੀਆਂ ਜ਼ਮੀਨਾਂ 'ਚੋਂ ਪਾਣੀ ਉਤਰ ਗਿਆ, ਇਹ ਸੁੱਕ ਗਈਆਂ ਕਿ ਨਹੀਂ ਅਜੇ?
ਹਾਂਜੀ, ਨਹੀਂ, ਅਜੇ ਗਿੱਲੀਆਂ ਪਈਆਂ, ਪੈਰ ਖੋਦੇ ਅਜੇ,
ਹੈ? ਅੱਛਾ ਜੀ, ਠੀਕ ਹੈ। ਤੇ ਹੁਣ ਹੁਣ ਪਾਣੀ ਉਤਰ ਗਿਆ ਕਿ ਆ ਰਿਹਾ ਅਜੇ ਵੀ?
ਪੈਰ ਖੋਦੇ ਅਜੇ। ਪਾਣੀ ਫੁੱਲ ਦਰਿਆ ਚੱਲਣ ਡਿਆ, ਅਜੇ ਪਤਾ ਕੋਈ ਹੋ ਸਕਦਾ ਕੱਲ੍ਹ ਨੂੰ ਉਛਲ ਜਾਵੇ, ਨਾ ਉਛਲੇ ਤੇ ਭਾਵੇਂ।
ਹੂੰ ਅੱਛਾ ਜੀ।
ਹਾਂਜੀ, ਇਹਦੇ ਬਾਰੇ ਅਸੀਂ ਕੋਈ ਕਹਿ ਨਹੀਂ ਸਕਦੇ।
ਇਹ ਬਾਪੂ ਜੀ ਹੋਣੀ ਆ ਤੁਹਾਡੇ ਭਾਈ?
ਇਹ ਭਰਾ ਮੇਰੇ ਮੇਰੇ ਤੋਂ ਛੋਟਾ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਜ਼ਮੀਨਾਂ ਦਾ ਬਾਬਾ ਸਾਰਾ ਕੁਝ ਹੀ ਤਬਾਹ ਹੋ ਗਿਆ, ਪਿੱਛੇ ਤੋਂ ਲੈ ਕੇ ਅੱਗੇ ਤੱਕ, ਕਿਸੇ ਦੇ ਪੱਠੇ ਵੀ ਨਹੀਂ ਰਹੇ ਹਨਾ, ਝੋਨਾ ਦਾ ਦੂਰ ਦੀ ਗੱਲ।
ਹਾਂ ਹਾਂ, ਵੀ ਤੀ ਹਾਂ, ਅਸੀਂ ਤਿੰਨ ਭਾਈ ਇੱਥੇ ਆ, ਤੀਸਰਾ ਸਭ ਤੋਂ ਛੋਟਾ ਸੀਗਾ, ਉਹਦੀ ਡੈਥ ਹੋ ਗਈ।
ਹੂੰ
ਉਹਦੇ ਬਾਅਦ 'ਚ ਉਹਦੇ ਵੱਡਾ ਲੜਕਾ ਸੀਗਾ, ਉਹ ਆਪਣੇ ਘਰ ਆਪਣੇ ਕੋਰਸ ਕੀਤਾ ਸੀ ਉਹਨੇ ਅ- ਦੂਜੇ ਕਥਾ ਕਰਨ ਦਾ ਸ਼੍ਰੋਮਣੀ ਕਮੇਟੀ ਦੇ ਜ਼ਰੀਏ।
ਹੂੰ ਹੂੰ ਅੱਛਾ ਜੀ। ਅੱਛਾ ਜੀ।
ਬਹੁਤ ਚੰਗਾ ਨੇਕ ਲੜਕਾ ਸੀ ਤੇ ਦੋ ਕੁ ਸਾਲ ਪਹਿਲੇ ਉਹਦੀ ਡੈਥ ਹੋ ਗਈ।
ਓਹੋ।
ਹਾਂਜੀ, ਇਸ ਤਰ੍ਹਾਂ ਪਰਿਵਾਰ ਨੂੰ ਸਾਡੇ ਨੂੰ ਢਾਹ ਲੱਗਦੀ ਹੈ ਜੀ।
ਤੇ ਹੁਣ ਇਹ ਪਾਣੀ ਦਾ ਤੇ ਜ਼ਮੀਨ ਰੁੜਨੋਂ ਬਚ ਗਈ ਜੀ?
ਨਹੀਂ ਜੀ, ਪਹਿਲਾਂ ਨਹੀਂ ਸੀ ਰੁੜੀ, ਹੁਣ ਬ- ਰੁੜੀ ਹੈ।
ਰੂੜੀ ਹੈ।
ਲੱਥੇ ਤੋਂ ਪਾਣੀ ਕੱਢੇ ਤੋਂ।
ਆ ਹੁਣ ਬਾਅਦ ਚ ਰੁੜੀ ਅਹ, ਸ਼ੁਰੂ ਹੋਈ ਹੈ।
ਮੈਂ ਇਹ ਥੜੇ ਨਾਲ ਲੱਗ ਗਿਆ ਸਾਡਾ ਉੱਧਰ ਪਾਣੀ ਆ ਆਏ।
ਅੱਛਾ ਜੀ, ਆਹ ਥੜੇ ਨਾਲ।
ਹੂੰ।
ਇੱਕ ਨਾ ਚੋਰੀ ਚੋਰੀ ਤੋਂ ਡਰਦੇ ਬਾਬਾ ਘਰੇ ਰਹਿਣਾ ਪੈਂਦਾ ਸੀ ਨਾ।
ਬਸ ਉਹ ਫਿਰ ਇੱਕ ਜਣਾ ਰਹਿਣਾ ਪੈਂਦਾ ਹੈ।
ਇੱਥੇ ਬਹਿ ਜਾਓ, ਬਹਿ ਜਾਓ ਬਾਬਾ।
ਹਾਂਜੀ, ਤੂੰ ਹੁਣ ਇਹਦਾ ਕਰਕੇ ਚੱਲ ਜੇ ਹੁਣ ਮਤਲਬ ਵੀ ਅਸੀਂ ਦੂਜੇ ਦੋਨੋਂ ਭਰਾ ਅਸੀਂ ਨਹੀਂ ਇੱਥੇ, ਤੇ ਇਹਦਾ ਇੱਕ ਦਾ ਤਾਂ ਸਾਰਿਆਂ ਨੂੰ ਡਰ ਹੈ ਵੀ ਉਹ ਹੈਗਾ ਇੱਥੇ।
ਘਰੇ। ਹਾਂ। ਹੂੰ, ਸਹੀ ਗੱਲ।
ਇਸ ਕਰਕੇ ਅਸੀਂ ਮਤਲਬ ਵੀ ਇਹ ਭਰਾ ਸਾਡਾ ਇੱਥੇ ਆ।
ਹੂੰ, ਤੁਹਾਡੇ ਤੋਂ ਇੱਧਰ ਵੀ ਘਰ ਹੈਗੇ?
ਗਾਂਹ ਅੱਗੇ ਬਹੁਤ ਘਰ ਹੈ, ਸਾਰੇ ਘਰ ਹੀ ਘਰ।
ਉਹ ਕੱਲ ਗਏ
ਅੱਛਾ,
ਹਾਂਜੀ
ਨਹੀਂ ਉੱਧਰ ਤੁਸੀਂ?
ਉਹਦਾ ਸਗੋਂ ਦਰਿਆ ਦੇ ਨਾਲ ਹੋਣਾ ਨਾ।
ਹਾਂਜੀ ਹਾਂਜੀ ਉਹ ਤਾਂ ਬਿਲਕੁਲ ਦਰਿਆ ਨਾਲ।
ਕੱਲ ਗਏ ਤਾਂ ਹੈਗੇ ਤੁਸੀਂ, ਮੈਂ ਤੁਹਾਨੂੰ ਮਿਲਿਆ, ਤੁਸੀਂ ਆਖਿਆ ਆਉਣਾ ਮੁੜ ਕੇ ਤੇ ਕੱਲ
ਕੱਲ ਕਦੋਂ ਬਾਬਾ ਤੁਸੀਂ ਮਿਲੇ?
ਦੂਜੇ ਬੰਦੇ ਹੋਣਗੇ ਤੁਹਾਡੇ।
ਨਹੀਂ, ਸਾਡੇ ਤਾਂ ਨਹੀਂ ਯਾਰ, ਅਸੀਂ ਨਹੀਂ ਆਏ,
ਨਹੀਂ, ਇਹ ਨਹੀਂ ਹੈ, ਹੋਰ ਬੰਦੇ ਹੋਣੇ ਗੱਲ।
ਹੈਂ?
ਅਸੀਂ ਨਹੀਂ ਆਏ।
ਹੂੰ।
ਉਹ ਕੰਢੇ ਤੇ ਉਹ ਘਰਾਂ, ਉਹਨਾਂ ਘਰਾਂ ਦੇ ਉਹ ਕੰਢੇ ਤੇ ਜਿਹੜਾ
ਨਹੀਂ ਨਹੀਂ, ਅਸੀਂ ਨਹੀਂ। ਤੇ ਉਹ ਘਰਾਂ ਨੂੰ ਫਿਰ ਰਾਹ ਕਿਹੜਾ ਜਾਂਦਾ?
ਉਹ ਉੱਧਰ ਦੀ ਆਉਂਦਾ ਤੇ ਆ ਵੀ ਆ ਵੀ ਚਲੇ ਜਾਂਦਾ।
ਅੱਛਾ, ਉਧਰ ਦੀ ਆਉਂਦਾ। ਉਹ ਆ ਗਏ ਘਰਾਂ 'ਚ ਹੁਣ?
ਹੂੰ, ਘਰਾਂ ਜਾ।
ਠੀਕ ਹੈ,
ਉਹ ਤਾਂ ਘਰਾਂ ਦੇ ਰਹਿ ਰਹੇ ਤਕਰੀਬਨ ਨਹੀਂ ਗਏ, ਉਹਨਾਂ ਥਾਂ ਸਾਡੋਂ ਥੋੜੇ ਹੋਰ ਜ਼ਿਆਦਾ ਉੱਚੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਇਹ ਬਾਬਾ ਤੁਹਾਡਾ ਪਿੰਡ?
ਫਤਿਹਗੜ੍ਹ ਸਭਰਾ।
ਫਤਿਹਗੜ੍ਹ ਸਭਰਾ, ਇਹ ਫਿਰੋਜ਼ਪੁਰ 'ਚ ਆ?
ਹਾਂਜੀ, ਫਿਰੋਜ਼ਪੁਰ ਜੀ, ਤਹਿਸੀਲ ਜੀਰਾ, ਬਲਾਕ ਮੱਲਾਂ ਵਾਲਾ।
ਠੀਕ ਹੈ ਜੀ, ਠੀਕ ਹੈ। ਬਲਾਕ ਮੱਲਾਂ ਵਾਲਾ, ਠੀਕ
ਹਾਂਜੀ, ਪੁਲਿਸ ਸਟੇਸ਼ਨ ਮੱਲਾਂ ਵਾਲਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹ ਚਾਰ ਸਾਲ ਹੋ ਗਏ।
ਮੱਲਾਂ ਵਾਲਾ ਇੱਥੋਂ ਕਿੰਨੀ ਦੂਰ ਆ?
ਮੱਲਾ ਇੱਥੋਂ ਤਕਰੀਬਨ ਗਿਆਰਾਂ ਕਿਲੋਮੀਟਰ ਹੈ।
ਪਹਿਲਾਂ ਕਿਸੇ ਨੇ ਟਰੈਕਟਰ ਪਾ ਛੱਡਿਆ ਦੋ ਤਿੰਨ।
ਗਿਆਰਾਂ, ਠੀਕ ਹੈ ਜੀ।
ਬੇਕਾਰ ਹੋ ਗਈ।
ਬਾਬਾ ਜੀ ਕਹਿੰਦੇ ਸਾਡਾ ਘਰ ਦਾ ਸਮਾਨ ਵੀ ਸਾਰਾ, ਜਿਵੇਂ ਬਿਸਤਰੇ, ਫਰਿੱਜਾਂ, ਸੋਫੇ, ਕੁਰਸੀਆਂ, ਉਹ ਵੀ ਸਾਰਾ ਖਰਾਬ ਹੋ ਗਿਆ। ਸਹੀ ਗੱਲ ਬਾਬਾ, ਕਈ ਭਾਰੀਆਂ ਚੀਜ਼ਾਂ ਜਦੋਂ ਆਪਾਂ ਚੱਕ ਥੱਲ ਕਰਦੇ ਆ ਨਾ, ਉਹ ਵੀ ਟੁੱਟ ਜਾਂਦੀਆਂ।
ਨਹੀਂ, ਹਾਂਜੀ, ਗਾਂ ਠੰਡ ਚੱਕਦੇ ਫਿਰ ਖਰਾਬ ਹੁੰਦੀਆਂ। ਆਹ ਹੁਣ ਤੇ ਕੰਧਾਂ ਵੇਖੋ ਸਾਡੀਆਂ ਸਾਰੀਆਂ ਪੱਟ ਗਈਆਂ ਹੋਈਆਂ।
ਸਹੀ ਗੱਲ ਆ। ਇਹ ਸਾਰਾ ਘਰਾਂ 'ਚ ਤਰੇੜਾਂ, ਕਿਉਂਕਿ ਜਿਹੜਾ ਬੈਕ ਸਾਈਡ ਆ ਜ਼ਮੀਨਾਂ, ਉਹ ਪਾਣੀ ਵਗਦਾ ਰਿਹਾ ਦਸ ਦਸ ਫੁੱਟ, ਹਨਾ ਜੀ।
ਘਰ ਉਹੀ ਪਾਣੀ ਆ।
ਦੀਦਾਰ ਸਿੰਘ ਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਰਿਹਾ ਪੰਦਰਾਂ ਵੀਹ ਦਿਨ ਦਾ ਲਗਭਗ, ਹੁਣ ਸੁੱਕਿਆ। ਇਹਨਾਂ ਦੇ ਨਾ ਮੇਰੇ ਨਾਲ ਜਿਹੜੇ ਬੇਟਾ ਤੁਸੀਂ ਦੇਖਿਆ ਹੋਣਾ ਵੀਡੀਓ 'ਚ ਆਇਆ, ਉਹ ਥੋੜਾ ਜਿਹਾ ਵਿਚਾਰਾ ਮੰਦ ਬੁੱਧੀ, ਹਨਾ ਬਾਬਾ ਜੀ? ਐਂ ਹੀ ਆ
ਹਾਂਜੀ, ਦੋਨੋਂ ਬ- ਬੱਚੇ ਆ, ਦੋਵੇਂ ਇੱਕੋ ਜਿਹੇ ਆ, ਦੋਵੇਂ ਇੱਕੋ ਜਿਹੇ।
ਦੋਵੇਂ ਆ ਜੀ। ਦੂਜਾ ਇਹ ਤੋਂ ਵੱਡਾ, ਮੈਂ ਤੁਹਾਨੂੰ ਦਿਖਾਉਣਾ ਜਦੋਂ ਇੱਥੇ ਆਉਂਦਾ, ਉਹ ਛੋਟਾ,
ਛੋਟਾ ਉਹ ਦੋ ਸਾਲਾਂ ਤੋਂ ਛੋਟਾ। ਹਾਂਜੀ, ਹਾਂ, ਉਹ ਛੋਟਾ, ਇਹ ਵੱਡਾ ਹੈ।
ਇਹ ਵੱਡਾ, ਮਤਲਬ ਦੋਨੇ ਇਹ ਕਿਵੇਂ ਬਾਬਾ ਜੀ ਕੁਦਰਤੀ ਐਵੇਂ ਹੋ ਗਏ?
ਇਹ ਜਿਹੜਾ ਸੀ ਇਹ ਵੱਡਾ, ਇਹ ਤਿੰਨਾਂ ਦਿਨਾਂ ਦਾ ਹੋ ਕੇ ਬਿਮਾਰ ਹੋਇਆ। ਤੇ ਕਦੇ ਇਹਨੂੰ ਟਾਈਫਾਇਡ ਹੋ ਜਾਣਾ, ਕਦੇ ਇਹਨੂੰ ਪੀਲੀਆ ਬਣ ਗਿਆ, ਕਦੇ ਇਹਦੇ ਕੋਈ ਗੁਰਦਿਆਂ 'ਚ ਇਨਫੈਕਸ਼ਨ ਬਣ ਜਾਣੀ, ਬਸ ਇਹ ਜਿਹੇ ਬਹਾਨਾ ਕੋਈ ਨਾ ਕੋਈ ਬਣਦਾ ਰਿਹਾ।
ਅੱਛਾ
ਇਹ ਜਿਹੜਾ ਛੋਟਾ ਸੀ ਉਹਨੂੰ ਤਿੰਨਾਂ ਮਹੀਨਿਆਂ ਦਾ ਹੋ ਕੇ ਬੁਖਾਰ ਚੜਿਆ, ਬੁਖਾਰ ਤੋਂ ਕੰਮ ਵਿਗੜਿਆ ਹੈ।
ਅੱਛਾ ਜੀ,
ਜੀ।
ਤੁਹਾਨੂੰ ਫਿਰ ਪਤਾ ਕਦੋਂ ਲੱਗੇ?
ਪਤਾ ਤਾਂ ਮਤਲਬ ਵੀ ਹੌਲੀ ਹੌਲੀ ਜਿਵੇਂ ਜਿਵੇਂ ਵੱਡੇ ਹੁੰਦੇ ਗਏ, ਉਵੇਂ ਉਵੇਂ ਸਾਨੂੰ ਫਿਰ ਪਤਾ ਲੱਗਦਾ ਗਿਆ ਇਹਨਾਂ ਦਾ ਵੀ ਇਹਨਾਂ ਦਾ ਆਹ ਹਾਲਾਤ ਬਣ ਗਏ ਆ। ਬੇ ਡਾਕਟਰਾਂ ਨੂੰ ਮੈਂ ਇਹਦੀਆਂ ਐਮ ਆਰ ਆਈਆਂ ਕਰਾ ਲਈਆਂ, ਸੀ ਟੀ ਸੀਆਂ ਕਰਾ ਲਈਆਂ।
ਡਾਕਟਰ ਨੂੰ ਦਿਖਾਇਆ ਉਹ? ਅੱਛਾ ਜੀ।
ਮੋਗੇ ਤੁਹਾਡੇ ਖੰਨਾ ਡਾਕਟਰ ਹੈ, ਉਹਦੇ ਕੋਲੋਂ ਵੀ ਸੀ ਟੀ ਸੀਆਂ ਕਰਾਈਆਂ, ਪਰ ਉਹਦੇ ਕੋਈ ਇਹਨਾਂ ਦੇ ਕੋਈ ਇਹੋ ਜਿਹਾ ਨੁਕਸ ਹੀ ਨਹੀਂ ਮਿਲ- ਮਿਲਦਾ ਵੀ ਜਿਹੜੇ ਨੇ ਡਾਕਟਰ।
ਹਾਂਜੀ ਹਾਂਜੀ। ਅੱਛਾ ਜੀ। ਨੁਕਸ ਕੋਈ ਨਹੀਂਗਾ।
ਹਾਂਜੀ, ਉਹਨਾਂ ਦੇ ਸਮਝ ਤੋਂ ਬਾਹਰ ਆਉਂਦੇ ਸੀ।
ਹੁਣ ਤਾਂ ਚਲੋ ਉਮਰ ਜ਼ਿਆਦੀ ਹੋ ਗਈ। ਕਿੰਨੀ ਉਮਰ ਹੋ ਗਈ ਇਹਦੀ?
ਹਾਂਜੀ, ਇਹਦੀ ਤਕਰੀਬਨ ਇਕੱਤੀ ਬੱਤੀ ਸਾਲ ਦੀ ਉਮਰ ਹੈਗੀ ਜੀ।
ਠੀਕ ਹੈ। ਦੂਸਰਾ?
ਦੂਸਰਾ ਦੋ ਸਾਲ ਇਸ ਤੋਂ ਛੋਟਾ ਹੈ।
ਉਹ ਤੀਹ ਸਾਲ ਦਾ ਹੋਊਗਾ।
ਹਾਂਜੀ ਹਾਂਜੀ।
ਤੇ ਵਿਆਹੇ ਤਾਂ ਨਹੀਂ ਦੋਨੇ?
ਨਹੀਂ ਜੀ, ਛੋਟੇ ਦਾ ਕੀਤਾ ਸੀ, ਪਰ ਉਹ ਲੜਕੀ ਤੇਜ਼ ਸੀਗੀ ਤੇ ਬੱਚੇ ਸਧਾਰਨ ਸੀ, ਫਿਰ ਨਹੀਂ ਸੀ ਸੂਤਰ ਬੈਠਾ।
ਅੱਛਾ ਜੀ। ਪੜ੍ਹੇ ਕੁਛ ਕਿ?
ਚਾਰ ਸਾਲ ਸਕੂਲੇ ਜਾਂਦੇ ਰਹੇ ਜੀ, ਕੁਛ ਨਹੀਂ ਆਉਂਦਾ। ਇਹ ਜਿਹੜਾ ਇਹਨੂੰ ਇਹਦਾ ਥੋੜ੍ਹਾ ਜਿਹਾ ਮਤਲਬ ਦਿਮਾਗ ਉਹਦਾ ਤੇਜ਼ ਹੈ।
ਹੂੰ।
ਇਹ ਕੁਛ ਨੰਬਰ ਜਿਹੜੇ ਸਾਡੇ ਘਰ ਦੇ ਆ, ਉਹ ਜ਼ਬਾਨੀ ਲਿਖ ਵੀ ਲੈਂਦਾ ਤੇ ਲਾ ਵੀ ਲੈਂਦਾ।
ਚਲਾ ਲੈਂਦਾ ਮੋਟਰਸਾਈਕਲ?
ਮੋਟਰਸਾਈਕਲ ਵਗੈਰਾ ਦੋਨੋਂ ਹੀ ਚਲਾ ਲੈਂਦੇ, ਮੈਂ ਇੱਕ ਦਿਨ ਵੀ ਫੜ ਕੇ ਨਹੀਂ ਸਿਖਾਈ।
ਟਰੈਕਟਰ?
ਨਹੀਂ, ਟਰੈਕਟਰ ਹੈ ਨਹੀਂ, ਨਾ ਮੈਂ ਸਿਖਾਈ ਹੈ।
ਠੀਕ ਹੈ ਜੀ।
ਜੇ ਜੇ ਮੋਟਰਸਾਈਕਲ ਚਲਾ ਸਕਦਾ, ਟਰੈਕਟਰ ਚਲਾਉਣ ਨੂੰ ਇਹਨਾਂ ਨੂੰ ਕੋਈ ਏਡੀ
ਚਲੀਏ ਅੰਦਰ।
ਟਰੈਕਟਰ ਵੀ।
ਗੱਲ ਨਹੀਂ।
ਆ ਜਾ ਬਾਈ, ਆ ਜਾ, ਆ ਜਾ, ਬਹਿ ਜਾ,
ਚੱਲਦੇ ਚੱਲਦੇ ਤੂੰ ਇੱਥੇ ਬਹਿ।
ਦਿਨ ਤਿੰਨ ਵੱਜ ਗਏ, ਮੈਂ ਤਾਂ ਇੱਧਰ
ਆ ਜਾ ਵੀਰੇ। ਇਹ ਇਹ ਇੱਥੇ ਬਹਿ ਜਾ।
ਇਹ
ਤੇਰਾ ਇੱਥੇ ਆ ਜਾ। ਤੇਰਾ ਨਾਂ ਕੀ ਹੈ? ਨਾਂ ਕੀ ਤੇਰਾ?
ਨਾਂ ਦੱਸ।
ਧਿਆਨ ਤੇ
ਕੀ ਬਾਬਾ, ਕੀ ਨਾਂ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ।
ਇਹਦਾ ਬਾਈ ਦਾ ਨਿਸ਼ਾ- ਨਿਸ਼ਾਨ ਸਿੰਘ। ਇਹ ਬਾਪੂ ਜੀ ਦੇ ਬੇਟੇ ਜਿੰਨਾ ਹੀ ਆਪਾਂ ਗੱਲ ਕਰੀਏ, ਵੱਡਾ ਬੇਟਾ ਨਿਸ਼ਾਨ ਸਿੰਘ।
ਬੇਟੀਆਂ ਅ, ਤਿੰਨ ਬੇਟੀਆਂ ਸੀ, ਇੱਕ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਬੇਟੀਆਂ ਬਿਲਕੁਲ ਸਹੀ ਹੈ, ਬਹੁਤ ਸਿਆਣੀਆਂ, ਸਮਝਦਾਰ ਆਪਣਾ।
ਉਹ ਠੀਕ ਹੈ ਜੀ। ਤੂੰ ਸਕੂਲ ਗਿਆ ਕਦੀ? ਨਹੀਂ ਪੜਿਆ। ਨਾ ਨਾ ਲਿਖ ਲੈਣਾ ਕਿ ਨਹੀਂ?
ਨਹੀਂ, ਨਾ ਨਹੀਂ ਤੇ ਨਾ ਤਾਂ ਮੈਂ ਦੁੱਧ ਦਾ ਨਾ ਮੈਂ ਤੇ ਤੇਰੇ ਦਾ ਦਾ ਮੈਂ ਨੂੰ ਹੱਥੀ ਦਾ ਮੈਂ ਤੇ ਤੂੰ ਹੀ ਆ ਤਾਰਿਆਂ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ।
ਫੋਨ ਨੰਬਰ ਯਾਦ ਆ ਤੈਨੂੰ?
ਪੂਣੇ ਅੰਬ ਮੈਨੂੰ ਦੱਸ ਦਿਓ।
ਫੋਨ ਨੰਬਰ ਯਾਦ ਕਰ ਲੈਣਾ।
ਹਾਂਜੀ।
ਠੀਕ ਹੈ ਜੀ। ਇਹ ਬਾਬਾ ਜੀ ਦਾ ਵੱਡਾ ਬੇਟਾ। ਚਲੋ ਬਾਬਾ ਜੀ, ਇਹ ਤਾਂ ਕੁਦਰਤੀ ਆ ਇਹ, ਹਨਾ?
ਆ ਬਸ।
ਇਹ ਤਾਂ ਕੁਦਰਤ ਦੇ ਹੱਥ 'ਚ ਆ ਜੋ ਵੀ ਹੈਗਾ, ਇਹ ਆਪਾਂ ਨਹੀਂ ਕੁਝ
ਹੂੰ ਹੂੰ
ਦਵਿੰਦਰ,
ਕਰ ਸਕਦੇ, ਕਿਉਂਕਿ ਜਦੋਂ ਇਹ ਜਦੋਂ ਇਹ ਤਿੰਨ ਦਿਨ ਦਾ ਸੀ, ਜੇ ਮੰਨ ਲਓ ਠੀਕ ਹੋਣਾ ਹੁੰਦਾ ਤੇ ਇਹ ਉਦੋਂ ਹੀ ਹੋ ਜਾਂਦਾ, ਹਨਾ?
ਉਦੋਂ ਠੀਕ ਹੋ ਜਾਂਦੇ।
ਹਾਂ ਹਾਂ ਜੀ, ਇਹ
ਪਰਮੇਸ਼ਰ ਦੇ ਹੱਥ ਇਹ ਕੋਈ ਵਡਿਆਈ
ਅਸੀਂ ਵੀ ਜੇ
ਪਰਮਾਤਮਾ ਨੇ ਲਿਖਿਆ ਹੁੰਦਾ ਹੈ।
ਕੀ ਆਖਣਾ।
ਦੇਸੀ ਸਿਆਣੇ ਵੀ ਨਹੀਂ ਛੱਡੇ ਕੋਈ,
ਦਵਿੰਦਰ।
ਅੱਛਾ ਜੀ।
ਨਾ ਕੋਈ ਪੀਰ ਫਕੀਰ ਛੱਡਿਆ ਹੈ। ਜਿਹਦੇ ਨੂੰ ਕਿਸੇ ਨੇ ਕਿਹਾ ਅਸੀਂ ਉਧਰ ਨੂੰ ਲੈ ਤੁਰੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਚਲੋ ਕੋਈ ਗੱਲ ਨਹੀਂ, ਤੇ ਆਪਾਂ ਤੁਹਾਡਾ ਅਗਲਾ ਘਰ ਵੀ ਦੇਖਦੇ ਆ।
ਹਾਂ, ਟਾਈਮ ਨਹੀਂ ਹੁੰਦਾ।
ਆ ਜਾਓ। ਅਗਲਾ ਬਾਬਾ ਜੀ ਦਾ, ਇਹਨਾਂ ਦਾ ਘਰ, ਇਹ ਇਹਨਾਂ ਦੇ ਭਾਈ ਦਾ ਘਰ ਸੀਗਾ।
ਨਹੀਂ ਨਹੀਂ, ਰੋਟੀ ਬਸ ਆਪਾਂ ਛਕ ਲਈ ਆ।
ਤੂੜੀ ਉੱਪਰੋਂ ਉੱਪਰੋਂ ਠੀਕ ਆ, ਨੀਚੋਂ ਖਰਾਬ ਹੋਈ। ਆ ਜਾਓ। ਹੁਣ ਤਾਂ ਬਾਬਾ ਤੁਹਾਨੂੰ ਡਰ ਆਉਂਦਾ ਹੋਣਾ ਸੁੱਤਿਆਂ ਵੀ, ਵੀ ਪਾਣੀ ਨਾ।
ਬਿਲਕੁਲ ਹੀ, ਬਿਲਕੁਲ ਬਿਲਕੁਲ।
ਇਹ ਤਾਂ ਤੁਹਾਡਾ ਰਾਹ ਖਰਾਬ ਹੋ ਗਿਆ ਜੀ। ਓਹੋ ਹੋ ਹੋ।
ਹਾਂਜੀ ਹਾਂਜੀ।
ਹੁਣ ਆਹ ਦੇਖੋ, ਆਹ ਬਗੀਚੀ ਲਈ ਸੀ ਮੈਂ ਆਪਦੇ, ਫਲਦਾਰ ਬੂਟੇ ਲਾਏ, ਸਾਰੇ ਸੁੱਕੇ ਆ।
ਸਾਰੇ। ਤੇ ਆਹ ਟਰਾ- ਹੁਣ ਲਾਈਟ ਆ ਗਈ।
ਹਾਂ, ਲਾਈਟ ਚੱਲਦੀ ਹੈ।
ਆਹ ਦੇਖੋ, ਆਹ ਰਾਹ ਦੇਖੋ ਇਹਨਾਂ ਦਾ ਪਾਣੀ ਨਾਲ।
ਹਾਂਜੀ, ਆਹ ਦੇਖੋ, ਆਹ ਬੂਟੇ ਮੇਰੇ ਫਲਦਾਰ ਹੈ, ਸਾਰੇ ਸੁੱਕ ਗਏ ਆ। ਨਿੰਬੂਆਂ ਦਾ ਬੂਟਾ ਸੀਗਾ।
ਆਹ ਬੇਰੀ
ਹਾਂ, ਬੇਰੀ ਹੈ, ਇਹ ਵੀ ਸੁੱਕਣ ਨੂੰ ਤਿਆਰ ਹੋਈ ਹੈ।
ਹੌਲੇ।
ਆਹ ਸਾਰੀ ਸਬਜ਼ੀ ਸੀ, ਉਹ ਬੱਲਾ ਬੱਲਾ
ਹਾਂਜੀ, ਇਹ ਸਾਰੀਆਂ ਸਬਜ਼ੀਆਂ।
ਸਾਰਾ ਕੁਝ ਸੁੱਕ ਗਿਆ।
ਹਾਂਜੀ
ਉਹ ਅੱਗੇ ਇਹਨਾਂ ਦਾ ਰਾਹ ਜਾਂਦਾ ਸੀ ਉਹ ਤੁਹਾਡੇ ਜ਼ਮੀਨਾਂ ਨੂੰ,
ਹਾਂਜੀ ਹਾਂਜੀ ਹਾਂਜੀ।
ਆਹ ਤੁਹਾਡੇ ਖੇਤਾਂ ਨੂੰ।
ਹਾਂ, ਆਹ ਦੇਖੋ, ਆਹ ਕਿੰਨ ਕਿੰਨੂਆਂ ਦਾ ਬੂਟਾ ਵੀ ਸੁੱਕ ਗਿਆ ਹੈ।
ਆਹ ਦੇਖੋ
ਹੈਂ ਹਾਂਜੀ ਹਾਂਜੀ।
ਕਿੰਨੂ ਵੀ ਸੁੱਕ ਗਏ ਹਨਾ। ਉਹ ਅਗਲਾ ਵੀ ਸੁੱਕ ਗਿਆ ਜੀ।
ਆਹ ਅਨਾਰਾਂ ਦਾ ਬੂਟਾ ਸੁੱਕ ਗਿਆ।
ਹੂੰ ਆਹ ਮਿਰਚਾਂ ਸੀ।
ਹਾਂ, ਇਹ ਮਿਰਚਾਂ ਸੀ, ਖਾਣ ਪੀਣ ਨੂੰ ਲਈਆਂ ਸੀਗੀਆਂ।
ਆਹ ਦੇਖੋ ਥੱਲੇ ਤਰੇੜਾਂ ਕਿੱਡੀਆਂ ਕਿੱਡੀਆਂ ਵੱਡੀਆਂ।
ਹਾਂਜੀ।
ਆਹ ਦੇ- ਦੇਖੋ ਇੰਨਾ ਘਰ ਤੁਸੀਂ ਉੱਚੇ, ਤੁਹਾਨੂੰ ਪਤਾ ਹੋਊਗਾ ਹਨਾ ਵੀ ਕਦੇ ਕਦੇ।
ਆਹ ਪਹਿਲਾਂ ਮਤਲਬ ਵੀ ਅਠਾਸੀ ਵਾਲੇ ਪਾਣੀ ਦੇ ਲੈਵਲ ਤੋਂ ਹੀ ਤਾਂ ਰੱਖੇ ਸੀ।
ਹੂੰ ਇਹ ਬਾਬਾ ਜੀ ਹੋਣੀ ਦਾ ਲੋਕ ਤਾਂ ਲਾਇਆ, ਇਹ ਅਜੇ ਪਿੰਡ ਹੀ ਰਹਿ ਰਹੇ ਡਰ ਤੋਂ।
ਆਹ ਦੇਖੋ, ਇਹ ਸਾਰੇ ਤਰੇੜਾਂ ਆਈਆਂ, ਆਹ ਸਾਰੇ ਤਰੇੜਾਂ ਆ ਚੁੱਕੀਆਂ, ਅੰਦਰੋਂ ਫਰਸ਼ਾਂ ਬਹਿ ਚੁੱਕੀਆਂ, ਕੰਧਾਂ ਦੇ ਵਿੱਚ ਦੀ ਚਾਨਣ ਪੈਂਦਾ ਹੈ।
ਹੂੰ
ਹੈਂ
ਬਾਬਾ ਤਾਂ ਆਹ ਤੁਹਾਡਾ ਰਾਹ ਸੀਗਾ,
ਹਾਂਜੀ ਹਾਂਜੀ। ਆਹ ਦੇਖੋ, ਆਹ ਸਾਰੀਆਂ ਕੰਧਾਂ 'ਚ ਤਰੇੜਾਂ ਹੈ।
ਆਹ ਤਰੇੜਾਂ ਪਾਣੀ ਨਾਲ ਪੈ ਗਈਆਂ ਹਨਾ।
ਹਾਂਜੀ ਹਾਂਜੀ। ਆਹ ਜਿਹੜੀਆਂ ਅੰਦਰ ਬਾਹਰ ਸਾਡੇ ਕੰਧਾਂ ਫਰਸ਼ਾਂ ਬਿਲਕੁਲ ਬਹਿ ਗਈਆਂ ਤੇ ਉਹਨਾਂ ਦੇ ਵਿੱਚ ਕੰਧਾਂ ਦੇ ਵਿੱਚ ਦੀ ਚਾਨਣ ਪੈਂਦਾ ਉਧਰ ਉਧਰ ਹੀ।
ਹੂੰ ਠੀਕ ਹੈ ਜੀ, ਠੀਕ ਆ।
ਹਾਂਜੀ
ਆਹ ਤੁਹਾਡਾ ਰਾਹ ਜਾਂਦਾ ਸੀ ਅੱਗੇ, ਉਹ ਵੀ ਇੱਕ ਮੋਟਰ
ਹਾਂਜੀ। ਇਹ ਗਾਂਹ ਅੱਗੇ ਦਰਿਆ ਜਾਂਦਾ।
ਤੇ ਆਹ ਅਗਲੇ ਘਰ ਬਾਬਾ, ਇਹ ਤਾਂ ਬਿਲਕੁਲ ਦਰਿਆ 'ਚ ਆ ਯਾਰ।
ਹਾਂ, ਇਹ ਬਿਲਕੁਲ ਦਸਾਂ ਕਰਮਾਂ ਤੇ ਹੈ।
ਅੱਛਾ ਜੀ, ਕਿੰਨੇ ਘਰ ਇਹ?
ਹਾਂਜੀ।
ਆਹ ਦੇਖੋ
ਇੱਥੇ ਛੇ ਸੱਤ ਘਰ ਹੈ।
ਹਾਲਾਤ ਵਾ।
ਇੱਕ ਆ ਇਹ ਘਰ ਆ, ਇਹ ਵੀ ਨਹੀਂ ਆਏ ਤੁਹਾਡੇ ਭਰਾ?
ਹਾਂ, ਇਹ ਵੀ ਮੁੰਡਾ ਫੌਜ 'ਚ ਹੈ।
ਠੀਕ ਆ। ਅੱਛਾ, ਉਹ ਛੇ ਸੱਤ ਘਰ ਆ ਜਿਹੜੇ, ਕੁਛ ਘਰ ਇੱਧਰ ਆ।
ਹਾਂਜੀ ਹਾਂਜੀ। ਹੁਣ ਆਹ ਦੇਖੋ, ਆਹ ਸਾਡੀ ਮੋਟਰ ਦੇਖੋ।
ਆਹ ਸਾਰੇ ਇਹਦਾ ਮੋਟਰ ਦਾ ਕੋਈ ਹਾਲ ਨਹੀਂ ਆ। ਦੇਖੋ ਜਾਲਾ ਦੇਖੋ ਮੋਟਰ ਤੇ, ਆ ਦੇਖੋ
ਹਾਂ, ਉਹ ਮ- ਪਰਾਂ ਕੋਠੇ ਕੰਧਾਂ ਸਾਰੀਆਂ ਉਹ ਦੇਖੋ ਪਾਟੀਆਂ ਹੈ।
ਕੰਧਾਂ ਦੇ ਉੱਤੋਂ ਤੱਕ ਪਾਣੀ, ਸਭ ਕੁਝ ਹੀ ਬਰਬਾਦ ਹੋ ਗਿਆ। ਆ ਮੋਟਰ ਆ ਬਾਬੇ ਦੀ। ਆ ਸਾਰੇ ਘਰ ਦੇਖੋ ਤੁਸੀਂ, ਆ ਘਰ ਸਾਰੇ, ਇਹ ਸਾਰੇ ਪਾਣੀ ਦੇ ਵਿੱਚ।
ਹੂੰ।
ਸੋ ਸਿੱਧਾ ਦਰਿਆ ਇਹਨਾਂ ਦੇ ਉੱਤੇ ਸੀਗਾ। ਅਜੇ ਮੰਨ ਲਓ ਬਾਬੇ ਦਾ ਘਰ ਨਹੀਂ ਬਚਿਆ ਤੇ ਇਹ ਕਿੱਥੋਂ ਬਚੇ ਹੋਣਗੇ?
ਹਾਂਜੀ।
ਉਹ ਕਿੱਡਾ ਕਿੱਡਾ ਬਾਬਾ ਆ ਕੀ ਸੀ ਫਸਲ?
ਇਹ ਜਵਾਰ ਹੈ।
ਜਵਾਰ ਸਾਰੀ ਖਰਾਬ ਹੋ ਗਈ। ਆ ਦੇਖੋ ਦਸ ਦਸ ਪੰਦਰਾਂ ਪੰਦਰਾਂ ਫੁੱਟ ਉੱਚੀ ਜਵਾਰ ਆ।
ਹਾਂਜੀ ਹਾਂਜੀ। ਆਹ ਵੇਖੋ, ਇੱਧਰ ਵੀ ਜਵਾਰ ਸੀ, ਸਾਰੀ ਖਰਾਬ ਹੋ ਚੁੱਕੀ ਹੈ। ਹਾਂਜੀ।
ਆਹ ਮੋਟਰਾਂ ਵੀ ਸਾਰੀਆਂ।
ਸਭ ਬਰਬਾਦ।
ਬਾਬਾ ਇਹ ਮੋਟਰਾਂ ਹੁਣ ਇਹ ਚੱਲ ਸਕਦੀਆਂ ਕਿ ਨਹੀਂ?
ਚਲਾਇਆ ਪਤਾ ਲੱਗੂਗਾ ਜੀ ਹੁਣ, ਬਾਕੀ ਪਾਣੀ ਇਹਨਾਂ 'ਚ ਜ਼ਰੂਰ ਪਿਆ, ਪਾਣੀ ਕਾਲੇ ਹੋ ਚੁੱਕੇ ਆ।
ਹੂੰ ਪਾਣੀ ਤੇ ਪੀਣ ਵਾਲਾ ਹੁਣ ਸਾਫ਼ ਨਹੀਂ ਪਾਣੀ?
ਪੀਣ ਵਾਲਾ ਪਾਣੀ ਅਸੀਂ ਉਬਾਲ ਕੇ ਪੀਂਦੇ ਆ।
ਅੱਛਾ ਜੀ, ਇਹਦਾ ਹੁਣ ਅਜੇ ਹੱਲ ਕੋਈ ਨਹੀਂ।
ਹਾਂਜੀ। ਅਜੇ ਕੋਈ ਹੱਲ ਨਹੀਂ।
ਸੱਚੇ ਪਾਤਸ਼ਾਹ ਕਰੇ ਬਾਬਾ ਇਹ ਛੇਤੀ ਸਾਰਾ ਕੁਝ ਠੀਕ ਹੋ ਜੇ। ਬੜਾ ਨੁਕਸਾਨ ਹੋ ਗਿਆ ਪੰਜਾਬ ਦਾ।
ਬਹੁਤ ਜ਼ਿਆਦਾ।
ਆ ਜਿਹੜਾ ਨੁਕਸਾਨ ਆ ਨਾ, ਇਹ ਆਪਾਂ ਕੱਲਾ ਵੀਡੀਓ ਦੇਖ ਲੈਂਦੇ ਆ ਜਾਂ ਆਪਾਂ ਹਨਾ ਗੱਲਾਂ ਕਰ ਲੈਂਦੇ ਵੀ ਨੁਕਸਾਨ, ਪਰ ਇਹ ਨੁਕਸਾਨ ਜਿਹਦਾ ਹੋਇਆ ਉਹਨੂੰ ਪਤਾ, ਉਹਨੂੰ ਇਹ ਗੱਲ ਪਤਾ ਹੈਗੀ ਵੀ ਇਹ ਨੁਕਸਾਨ ਦਾ ਕੋਈ ਭਰਪਾਈ ਨਹੀਂ ਹੈਗੀ ਇਹਦੀ।
ਹਾਂਜੀ ਹਾਂਜੀ। ਹੂੰ।
ਇਹਦਾ ਕੋਈ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਨਾ ਕੁਛ ਨਹੀਂ ਇਹਦਾ। ਇਹ ਤਾਂ ਸੱਚੇ ਪਾਤਸ਼ਾਹ ਜਿਹੜਾ ਬੋਰ ਆ, ਢਾਈ ਤਿੰਨ ਲੱਖ ਰੁਪਈਆ ਲੱਗਦਾ ਬੋਰ ਤੇ, ਹਨਾ ਜੀ? ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਆਹ ਪਾਈਪਲਾਈਨ ਪਾਈ ਸੀ, ਉਹ ਵੀ ਸਾਰੀ ਬੰਦ ਹੋ ਚੁੱਕੀ ਹੈ, ਮਿੱਟੀ ਪੈ ਗਈ।
ਇਹ ਅੰਡਰਗਰਾਉਂਡ ਸਾਰੇ ਖੇਤਾਂ ਨੂੰ?
ਹਾਂਜੀ। ਨਹੀਂ, ਇਹ ਇੱਧਰ ਐਸ ਖੇਤ ਨੂੰ ਸੀ।
ਅੱਛਾ ਜੀ, ਆਹ ਖੇਤ ਨੂੰ।
ਹਾਂਜੀ, ਆਹ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਵੀ ਬੰਦ ਹੋ ਗਈ ਕਿਉਂਕਿ ਖਰਚ ਜਿਹੜਾ ਇੰਨਾ ਕੁ ਆਊਗਾ ਫਿਰ ਉਹ ਗੱਲ ਬਣਦੀ ਨਹੀਂ।
ਹਾਂਜੀ।
ਹੁਣ ਆਹ ਇੱਕ ਘਰ ਆ, ਇਹ ਤੁਸੀਂ ਸ਼- ਮਤਲਬ ਅੱਜ ਸ਼ਾਂਤੀ ਆ ਇਹਨਾਂ ਘਰਾਂ 'ਚ, ਕੋਈ ਨਹੀਂ ਰਹਿ ਰਿਹਾ, ਘਰ ਛੱਡ ਕੇ ਬਾਹਰ ਗਏ। ਹਾਂ,
ਬਦਾਮਾਂ ਦਾ ਬੂਟਾ ਸੀ ਮੇਰਾ, ਉਹ ਵੀ ਸੁੱਕ ਗਿਆ।
ਅੱਛਾ ਜੀ।
ਆੜੂਆਂ ਦਾ ਸੀ, ਉਹ ਵੀ ਸੁੱਕ ਗਏ ਹੈ। ਹੈਂ।
ਤੇ
ਹਾਂਜੀ ਹਾਂਜੀ।
ਆ ਇੱਥੋਂ ਤੱਕ ਨਿਸ਼ਾਨੀ ਆ, ਆ ਜਾਓ,
ਹਾਂ ਹਾਂ ਹਾਂ, ਹੋਇਆ ਤਾਂ ਥੋੜੀ ਤਾਂ ਨੂੰ ਹੈ।
ਇੱਥੋਂ ਤੱਕ ਪਾਣੀ ਸੀ।
ਹਾਂਜੀ।
ਆ ਦੇਖੋ ਪਾਣੀ।
ਆ ਸਾਰੇ ਮਕਾਨ ਜਿਹੜੇ ਪਾੜ ਚੁੱਕੇ ਆ, ਕੋਈ ਵੀ ਇਹਨਾਂ 'ਚ ਮ- ਮਕਾਨ ਸਾਬਤ ਨਹੀਂ ਹੈ।
ਅੱਛਾ ਜੀ, ਸਾਰਿਆਂ 'ਚ ਤਰੇੜਾਂ ਆ ਗਈਆਂ, ਬੜਾ ਨੁਕਸਾਨ ਆ।
ਸਾਰੇ ਤਰੇੜਾ ਹੈ।
ਆਪਾਂ ਸਾਰਿਆਂ ਨੂੰ, ਜਿੰਨੇ ਵੀ ਭਰਾ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਆ, ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਜਿੰਨੀ ਹੋ ਸਕੇ। ਤੁਹਾਡੇ ਨੇੜੇ ਹੈਗਾ ਕੋਈ, ਉਹਦੀ ਕਰੋ ਮਦਦ। ਜੇ ਕੋਈ ਨ- ਨੇੜੇ ਨਹੀਂ ਹੈਗਾ, ਤੁਸੀਂ ਜਾ ਕੇ ਆਪ, ਕਿਉਂਕਿ ਪਾਣੀ ਸੁੱਕ ਗਿਆ ਹੁਣ, ਆਪਾਂ ਨੂੰ ਸਾਰਿਆਂ ਨੂੰ ਇਹਨਾਂ ਭਾਈਆਂ ਦੀ ਮਦਦ ਕਰਨੀ ਚਾਹੀਦੀ ਆ। ਸਹੀ ਆ ਜੀ, ਕੁਦਰਤ ਦਾ ਨਾਲ ਹੋਣਾ ਹਨਾ ਜੋ।
ਉਹ ਮੈਨੂੰ ਤਾਂ ਡਬਲ ਮਾਰ ਵੱਜ ਗਈ, ਬੱਚਿਆਂ ਨੂੰ ਵੀ ਮਾਰ।
ਹੂੰ, ਸਹੀ ਗੱਲ ਹੈ, ਸਹੀ ਗੱਲ ਆ।
ਤੇ
ਚਲੋ ਪ੍ਰਮਾਤਮਾ ਕਰੂ, ਸੱਚੇ ਪਾਤਸ਼ਾਹ ਕਰੇ।
ਤੇ ਇਹ ਅੱਧਾ ਵਿਆਹ ਹੋਇਆ ਵੀ।
ਤੇ ਬਾਬਾ ਵੈਸੇ ਜ਼ਮੀਨ ਕਿੰਨੀ ਤੁਹਾਡੇ ਕੋਲ?
ਮੇਰੇ ਕੋਲ ਜੀ ਜ਼ਮੀਨ ਆਹ ਪੰਜਾਂ ਕਿੱਲਿਆਂ ਦੇ ਨੇੜੇ ਹੈਗੀ ਆ।
ਪੰਜਾਂ ਕਿੱਲਿਆਂ 'ਚ।
ਹਾਂਜੀ
ਇਹ ਬਾਬਾ ਜੀ ਹੁਣਾਂ ਦੀ ਜ਼ਮੀਨ ਤੇ ਇਹਨਾਂ ਦੇ ਭਾਈਆਂ ਦੀ ਜ਼ਮੀਨ ਸੀ, ਅੱਜ ਜਿਹੜੀ ਆ ਸਾਰੀ ਰੜੀ ਆ। ਪਰ ਉਹ ਦਰਿਆ ਦੇ ਨਾਲ ਨਾਲ ਵੀ ਇਹ ਕਹਿੰਦੇ ਸਾਡਾ ਇਹ ਕਿੱਲੇ ਹੈਗੇ ਆ ਜਿਹੜੇ ਜਿਹੜੇ ਖੋਰੀ ਜਾਂਦਾ ਦਰਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ ਇਹਨਾਂ ਭਾਈਆਂ ਦੀ, ਤੇ ਜਿੱਥੇ ਵੀ ਤੁਸੀਂ ਮਦਦ ਕਰ ਸਕਦੇ ਹੋ ਕਰੋ ਹੜ੍ਹ ਪੀੜਤਾਂ ਦੀ। ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਆ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਰੱਬ ਤੁਹਾਨੂੰ ਖੁਸ਼ ਰੱਖੇ।
ਆਹ ਕਿੰਨੂਆਂ ਦੇ ਵੀ ਹੈ, ਆੜੂਆਂ ਦਾ ਵੀ ਹੈ, ਆਪਣੇ ਕੀ ਉਹ ਦੂਜਿਆਂ ਦੇ ਨਾ
ਇਹ ਬਾਬਾ ਪਤਾ ਕੀ ਆ, ਮੇਰੀ ਗੱਲ ਸੁਣੋ,
ਚੀਕੂ, ਚੀਕੂਆਂ ਦੇ ਬੂਟੇ ਵੀ ਹੈ, ਬੱਗੂ ਗੋਸ਼ਾ ਵੀ ਹੈ।
ਚੀਕੂ ਵੀ ਆ, ਜੇ ਜਿਹੜੀ ਚੀਜ਼ ਹਰੀ ਆ ਨਾ, ਇਹਨੂੰ ਧੋ ਦੋ ਯਾਰ।
ਹਾਂਜੀ,
ਜਿਵੇਂ ਆ ਉਹ ਬੂਟਾ ਕਿੰਨੂਆਂ ਦਾ, ਉਹ ਕੁਛ ਥੋੜਾ ਜਿਹਾ ਹਰਿਆ ਹਨਾ, ਉਹਨੂੰ ਧੋ ਦਈਏ ਕ- ਪਾਣੀ ਨਾਲ, ਪੱਤੇ ਪੁੱਤੇ।
ਉਹ ਠੀਕ ਹੈ। ਹਾਂ, ਨਹੀਂ, ਉਹਨੂੰ ਧੋਵਾਂਗੇ।
ਚਲੋ ਕਮਾਦ ਜਿਹੜਾ ਉਹ ਤਾਂ ਖਰਾਬ ਹੋ ਗਿਆ ਹਨਾ।
ਹਾਂ, ਉਹ ਤਾਂ ਗਿਆ।
ਆਹ ਬੂਟਾ ਸੁੱਕ ਗਏ ਦੋ,
ਹਾਂ, ਨਿੰਬੂਆਂ ਦਾ ਸੁੱਕ ਗਿਆ ਹੈ, ਚੀਕੂ ਸੁੱਕ ਗਿਆ ਹੈ, ਹੈਂ, ਬੱਗੂ ਗੋਸ਼ਾ ਸੁੱਕ ਗਿਆ ਹੈ।
ਨਿੰਬੂ ਵੀ ਸੁੱਕ ਗਿਆ। ਹੂੰ, ਚਲੋ ਧੰਨਵਾਦ ਬਾਬਾ ਜੀ, ਠੀਕ ਹੈ ਜੀ, ਠੀਕ।